ਚੰਡੀਗੜ੍ਹ ਅਤੇ ਮੋਹਾਲੀ ਪੁਲਿਸ ਦੇ ਵੱਲੋਂ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਦੌਰਾਨ ਇੱਕ ਖਤਰਨਾਕ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਹੈ। ਮੋਹਾਲੀ ਦੇ ਇੱਕ ਇਲਾਕੇ ਦੇ ਵਿੱਚ ਰੇਡ ਆ ਜਿਹੜੀ ਉਹ ਪੁਲਿਸ ਪਾਰਟੀ ਦੇ ਵੱਲੋਂ ਕੀਤੀ ਜਾਂਦੀ ਹੈ, ਤਾਂ ਇਸ ਦੌਰਾਨ ਗਗਨਦੀਪ ਉਰਫ ਗਗਨ ਬਾਉਂਸਰ ਨਾਂ ਦੇ ਇੱਕ ਅਪਰਾਧੀ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ, ਤਾਂ ਪੁਲਿਸ ਪਾਰਟੀ ਦੇ ਵੱਲੋਂ ਉਸ ਨੂੰ ਬਿਨਾਂ ਕੋਈ ਨੁਕਸਾਨ ਪਹੁੰਚਾਏ ਕਾਬੂ ਕਰ ਲਿਆ ਗਿਆ ਹੈ। ਰਿਹਾਇਸ਼ੀ ਇਲਾਕੇ ਦੇ ਵਿੱਚ ਪੁਲਿਸ ਨੇ ਵੱਡਾ ਆਪਰੇਸ਼ਨ ਚਲਾਇਆ ਹੈ। ਤਾਂ ਕਤਲ ਦੇ ਮਾਮਲੇ ਵਿੱਚ ਇਹ ਵਿਅਕਤੀ ਆ ਜਿਹੜਾ ਉਹ ਲੋੜੀਂਦਾ ਸੀ ਅਤੇ ਇਸ ਦੇ ਖਿਲਾਫ ਇੱਕੀ ਮਾਮਲੇ ਨੇ ਜਿਹੜੇ ਉਹ ਦਰਜ ਨੇ। ਤਾਂ ਚੰਡੀਗੜ੍ਹ ਅਤੇ ਪੰਜਾਬ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਆ ਜਿਹੜਾ ਉਹ ਚਲਾਇਆ ਜਾਂਦਾ ਹੈ, ਜਿੱਥੇ ਖਤਰਨਾਕ ਅਪਰਾਧੀ ਕਾਬੂ ਕੀਤਾ ਗਿਆ ਹੈ। ਦੂਜੇ ਪਾਸੇ ਮੋਹਾਲੀ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਵਿੱਚ ਇੱਕ ਐਫ ਆਈ ਆਰ ਆ ਜਿਹੜੀ ਉਹ ਦਰਜ ਕੀਤੀ ਗਈ ਹੈ। ਤਾਂ ਇਸ ਵਿਅਕਤੀ ਦੇ ਉੱਤੇ ਇੱਕੀ ਮਾਮਲੇ ਨੇ ਜਿਹੜੇ ਉਹ ਦਰਜ ਨੇ, ਜਿਨ੍ਹਾਂ ਦੇ ਵਿੱਚ ਕਤਲ ਦੇ ਮਾਮਲੇ ਨੇ ਜਿਹੜੇ ਉਹ ਵੀ ਸ਼ਾਮਿਲ ਨੇ। ਖਤਰਨਾਕ ਅਪਰਾਧੀ ਦੇ ਕੋਲੋਂ ਹਥਿਆਰ ਅਤੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਦੋਸ਼ੀ ਆ ਜਿਹੜਾ ਉਹ ਚੰਡੀਗੜ੍ਹ ਅਤੇ ਇਸ ਦੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਘੁੰਮ ਰਿਹਾ ਹੈ। ਪਿਛਲੇ ਇੱਕ ਹਫ਼ਤੇ ਤੋਂ ਪੁਲਿਸ ਟੀਮਾਂ ਦੇ ਵੱਲੋਂ ਇਸ ਨੂੰ ਟਰੇਸ ਕੀਤਾ ਜਾ ਰਿਹਾ ਸੀ। ਤਾਂ ਬੀਤੀ ਰਾਤ ਚੰਡੀਗੜ੍ਹ ਅਤੇ ਮੋਹਾਲੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਅਤੇ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ। ਤਾਂ ਇਸ ਵਿਅਕਤੀ ਦੇ ਵੱਲੋਂ ਇੱਕ ਵਿਅਕਤੀ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਸੀ। ਸੈਕਟਰ ਤੇਈ ਦੇ ਇੱਕ ਮਕਾਨ ਦੇ ਵਿੱਚ ਲਾਸ਼ ਆ ਜਿਹੜੀ ਉਹ ਬਰਾਮਦ ਹੋਈ ਸੀ। ਕਸ਼ਿਸ਼ ਨਾਂ ਦੇ ਵਿਅਕਤੀ ਦੀ ਹੱਤਿਆ ਕੀਤੀ ਗਈ ਸੀ। ਦੂਜੇ ਪਾਸੇ ਸੈਕਟਰ ਅਠੱਤੀ ਦੇ ਵਿੱਚ ਵੀਰਵਾਰ ਨੂੰ ਪੁਲਿਸ ਪਾਰਟੀ ਦੇ ਉੱਤੇ ਵੀ ਇਸ ਵਿਅਕਤੀ ਦੇ ਵੱਲੋਂ ਹਮਲਾ ਹੈ ਜਿਹੜਾ ਉਹ ਕੀਤਾ ਗਿਆ ਸੀ। ਇਸ ਦੇ ਕੋਲੋਂ ਇੱਕ ਪਿਸਤੌਲ ਅਤੇ ਕਾਰਤੂਸ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਆ ਜਿਹੜੀ ਉਹ ਜਾਰੀ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਗਗਨ ਬਾਉਂਸਰ ਦੇ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਾਉਂਸਰ ਮੀਤ ਦੀ ਹੱਤਿਆ ਕੀਤੀ ਗਈ ਸੀ। ਇਸ ਮਾਮਲੇ ਵਿੱਚ ਵੀ ਉਹ ਬੇਲ ਉੱਤੇ ਬਾਹਰ ਆਇਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਮੁੜ ਤੋਂ ਇਸ ਅਪਰਾਧੀ ਨੂੰ ਕਾਬੂ ਕੀਤਾ ਗਿਆ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਚੰਡੀਗੜ੍ਹ ਦੇ ਐਸਐਸਪੀ ਦਾ, ਆਓ ਦੇਖਦੇ ਹਾਂ।
ਡੈਸਪਰੇਟ ਕ੍ਰਿਮੀਨਲ ਚੰਡੀਗੜ੍ਹ ਪੁਲਿਸ ਨੇ ਫੜਿਆ ਹੈ। ਮੈਂ ਥੋੜ੍ਹਾ ਜਿਹਾ ਬਰੀਫ ਕਰ ਦਿੰਦੀ ਹਾਂ ਇਹਦੀ ਸਭ ਤੋਂ ਪਹਿਲੇ ਬੈਕਗਰਾਉਂਡ। ਕੁਝ ਦਿਨ ਤੋਂ ਚੰਡੀਗੜ੍ਹ ਪੁਲਿਸ ਕੋਲ ਇਨਫੋਰਮੇਸ਼ਨ ਚੱਕ ਚੱਲ ਰਹੀ ਸੀ ਕਿ ਗਗਨਦੀਪ ਗਗਨ ਬਾਊਂਸਰ, ਜੋ ਕਿ ਨ- ਨਵਾਂ ਗਾਉਂ ਦਾ ਰਹਿਣ ਵਾਲਾ ਹੈ, ਉਹਦੇ ਕੋਲ ਕੋਈ ਨਾ ਕੋਈ ਵੈਪਨ ਹੈ ਤੇ ਚੰਡੀਗੜ੍ਹ 'ਚ ਕੋਈ ਕ੍ਰਾਈਮ ਕਰ ਸਕਦਾ ਹੈ ਜਾਂ ਕਰਕੇ ਭੱਜਿਆ ਹੋਇਆ ਹੈ। ਤੇ ਸਾਡੇ ਕੋਲ ਬਹੁਤ ਕ੍ਰੈਡੀਬਲ ਇਨਫੋਰਮੇਸ਼ਨ ਚੱਲ ਰਹੀ ਸੀ ਅ, ਤਕਰੀਬਨ ਹਫਤੇ ਤੋਂ ਜ਼ਿਆਦਾ ਟਾਈਮ ਤੋਂ। ਗਗਨ ਨੂੰ ਫੜਨ ਵਾਸਤੇ ਸਾਡੀ ਲੋਕਲ ਪੁਲਿਸ ਸਟੇਸ਼ਨਸ ਦੀਆਂ ਕ੍ਰਾਈਮ ਬ੍ਰਾਂਚ, ਡੀਸੀਸੀ, ਅਲੱਗ-ਅਲੱਗ ਟੀਮਸ ਹਫਤੇ ਤੋਂ ਹੀ ਬਹੁਤ ਐਕਟਿਵ ਹੋ ਕੇ ਲੱਗੀਆਂ ਹੋਈਆਂ ਹੈ।
ਅਮ ਪਰਸੋਂ ਵੀ ਇੱਕ ਅ, ਜਿਹੜਾ ਕੱਲ੍ਹ ਇਨਸੀਡੈਂਟ ਹੋਇਆ ਸੀ, ਉਸ 'ਚ ਵੀ ਗਗਨ ਦੀ ਇਨਫੋਰਮੇਸ਼ਨ ਸੀ ਤੇ ਉਹਨੂੰ ਵੀ ਅਸੀਂ ਪਰਸੂ ਕਰਦੇ ਕਰਦੇ ਇੱਕ ਹੋਰ ਇਨਸੀਡੈਂਟ ਹੋਇਆ ਸੀ। ਅੱਜ ਦਿਨ 'ਚ ਸਾਨੂੰ ਦੋ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ, ਬੜੀ ਕ੍ਰੈਡੀਬਲ ਇਨਫੋਰਮੇਸ਼ਨ ਚੰਡੀਗੜ੍ਹ ਪੁਲਿਸ ਨੂੰ ਮਿਲੀ। ਉਹ ਦੋ ਇਨਫੋਰਮੇਸ਼ਨ ਇਹ ਸੀ ਕਿ ਸਭ ਤੋਂ ਪਹਿਲੇ ਤਾਂ ਅ, ਗਗਨ ਅ, ਦੀਪ ਜਿਹੜਾ ਹੈ, ਉਹਨੇ ਕੋਈ ਕ੍ਰਾਈਮ ਕੀਤਾ ਹੈ, ਚੰਡੀਗੜ੍ਹ 'ਚ ਕੋਈ ਮਰਡਰ ਕੀਤਾ ਹੈ, ਜਿਹਦੇ ਬਾਰੇ ਇਨਫੋਰਮੇਸ਼ਨ ਹਲੇ ਕਿਸੇ ਨੇ ਰਿਪੋਰਟ ਨਹੀਂ ਕੀਤੀ। ਦੂਸਰਾ, ਕੋਈ ਸੀਕ੍ਰੇਟ ਐਨਵਾਇਰਮੈਂਟ 'ਚ ਮਰਡਰ ਕੀਤਾ ਹੈ। ਦੂਸਰੀ ਇਨਫੋਰਮੇਸ਼ਨ ਇਹ ਸੀ ਕਿ ਇਹ ਅ, ਚੰਡੀਗੜ੍ਹ ਦੇ ਬਾਰਡਰ ਕੋਲ, ਪਲਸੋਰਾ ਬਾਰਡਰ ਕੋਲ, ਬਲੌਂਗੀ ਕੋਲ, ਉੱਥੇ ਆਲੇ ਦੁਆਲੇ ਏਰੀਆ 'ਚ ਇਹ ਘੁੰਮ ਰਿਹਾ ਹੈ। ਇਮੀਡੀਏਟਲੀ ਸਾਡੀ ਟੀਮਸ ਐਕਟਿਵ ਹੋਈਆਂ। ਕ੍ਰਾਈਮ ਬ੍ਰਾਂਚ ਦੀ ਇੱਕ ਟੀਮ ਜਿਹੜੀ ਆਲਰੇਡੀ ਏਰੀਆ 'ਚ ਸੀ, ਏਰੀਆ ਗਸ਼ਤ 'ਤੇ ਸੀ, ਉਹ ਗਗਨਦੀਪ ਨੂੰ ਪਰਸੂ ਕਰਦੇ ਕਰਦੇ ਅਮ, ਅੱਗੇ ਤੱਕ ਗਏ। ਬਲੌਂਗੀ ਏਰੀਆ 'ਚ ਜਾ ਕੇ ਉਹਨਾਂ ਨੂੰ ਇਨਫੋਰਮੈਂਟ ਨੇ ਦੱਸਿਆ ਵੀ ਉੱਥੇ ਗਗਨਦੀਪ ਇੱਕ ਘਰ 'ਚ ਅ, ਮੌਜੂਦ ਹੈ। ਉੱਥੇ ਜਾ ਕੇ ਜਦੋਂ ਸਾਡੀ ਪੁਲਿਸ ਨੇ ਉੱਥੇ ਜਾ ਕੇ ਘਰ ਨੂੰ ਘੇਰਾ ਪਾਇਆ, ਅੰਦਰ ਚੈਕਿੰਗ ਕਰਨ ਗਏ, ਉੱਥੇ ਜਾ ਕੇ ਗਗਨਦੀਪ ਨੇ ਇੱਕ ਫਾਇਰ ਕੀਤਾ। ਉਹਦੇ ਕੋਲ ਇੱਕ ਵੈਪਨ ਸੀ ਜੋ ਬਾਅਦ 'ਚੋਂ ਗਲੌਕ ਪਿਸਟਲ ਪਤਾ ਚੱਲਿਆ। ਉਸ ਵੈਪਨ ਤੋਂ ਫਾਇਰ ਕੀਤਾ ਪੁਲਿਸ ਪਾਰਟੀ ਤੇ। ਪੁਲਿਸ ਪਾਰਟੀ ਨੇ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਨੂੰ ਵੀ ਇਨਫੋਰਮ ਕੀਤਾ, ਮੋਹਾਲੀ ਪੁਲਿਸ ਨੂੰ, ਕਿਉਂਕਿ ਹੌਟ ਪਰਸੂਟ 'ਚ ਮੋਹਾਲੀ ਪਹੁੰਚ ਗਏ ਸੀ। ਜਦੋਂ ਉਹਨਾਂ ਨੂੰ ਇਨਫੋਰਮ ਕੀਤਾ, ਨਾਲ ਦੇ ਨਾਲ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਬੜੀ ਬਹਾਦਰੀ ਨਾਲ ਉਹਨੂੰ ਕੋਈ ਨੁਕਸਾਨ ਨਾ ਪਹੁੰਚਾਉਂਦੇ ਹੋਏ ਅਕਿਊਜ਼ ਨੂੰ, ਉਹਨੂੰ ਉੱਥੇ ਹੀ ਮੌਕੇ ਤੇ ਕਾਬੂ ਕੀਤਾ ਤੇ ਮੋਹਾਲੀ ਦੀ ਟੀਮ ਤੇ ਚੰਡੀਗੜ੍ਹ ਪੁਲਿਸ ਦੀ ਟੀਮ ਦੋਨਾਂ ਨੇ ਮਿਲ ਕੇ ਕਾਰਵਾਈ ਕਰਕੇ ਉਹਨੂੰ ਮੌਕੇ ਤੇ ਅਰੈਸਟ ਕੀਤਾ। ਅਰੈਸਟ ਕਰਕੇ ਉਸ ਤੋਂ ਇੱਕ ਪਿਸਟਲ ਬਰਾਮਦ ਹੋਈ ਹੈ ਤੇ ਪਿਸਟਲ ਦੇ ਨਾਲ ਦੋ ਰਾਊਂਡ ਉਹਦੇ 'ਚ ਮੌਜੂਦ ਪਾਏ ਗਏ। ਇਹ ਸਾਰੀ ਕਾਰਵਾਈ ਜਿਹੜੀ ਮੋਹਾਲੀ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਉੱਥੇ ਜਾ ਕੇ ਮੋਹਾਲੀ ਕੀਤੀ ਤੇ ਇੱਕ ਬਹੁਤ ਹੀ ਵੱਡਾ ਵਾਂਟਡ ਗੈਂਗਸਟਰ ਜਿਹੜਾ ਹੈ ਗਗਨਦੀਪ, ਜਿਹੜਾ ਸਾਨੂੰ ਬੜੇ ਟਾਈਮ ਤੋਂ ਵਾਂਟਡ ਸੀ, ਉਹ ਫੜਿਆ ਗਿਆ। ਪੈਰਲਲ ਜਿਹੜੀ ਇਨਫੋਰਮੇਸ਼ਨ ਸੀ, ਜਿਹੜਾ ਇਹਨੇ ਇੱਕ ਕ੍ਰਾਈਮ ਕਰਕੇ, ਮਰਡਰ ਕਰਕੇ ਸੀਕ੍ਰੇਟ ਐਨਵਾਇਰਮੈਂਟ 'ਚ ਭੱਜਿਆ ਹੋਇਆ ਸੀ, ਇਹ ਸਾਰਾ ਇਨਸੀਡੈਂਟ ਹੋਣ ਤੋਂ ਪਹਿਲੇ ਤਕਰੀਬਨ ਤਿੰਨ ਵਜੇ ਉਹ ਪੈਰਲਲ ਕਾਰਵਾਈ ਜਿਹੜੀ ਸਾਡੀ ਚੰਡੀਗੜ੍ਹ ਪੁਲਿਸ ਦੀ ਚੱਲ ਰਹੀ ਸੀ, ਸੈਕਟਰ ਤੇਈ ਸੈਕਟਰ 'ਚ ਇੱਕ ਡੈੱਡ ਬੋਡੀ ਸਾਨੂੰ ਇੱਕ ਘਰ 'ਚ ਮਿਲੀ ਸੀ। ਅ, ਉੱਥੇ ਐਫਐਸਐਲ ਟੀਮ ਨੂੰ ਬੁਲਾਇਆ ਗਿਆ। ਉੱਥੇ ਜਾ ਕੇ ਐਫਐਸਐਲ ਟੀਮ ਨੇ ਸਾਰੇ ਐਵੀਡੈਂਸ ਇਕੱਠੇ ਕੀਤੇ ਤੇ ਜਦੋਂ ਸ਼ਾਮ ਦੇ ਟਾਈਮ ਤੇ ਗਗਨਦੀਪ ਅਲੀਅਸ ਗਗਨ ਬਾਊਂਸਰ ਨੂੰ ਮੋਹਾਲੀ ਟੀਮ ਨੇ ਅ, ਇਹਨੂੰ ਆਪਣਾ ਰਾਉਂਡ ਅਪ ਕੀਤਾ ਉੱਥੇ ਕ੍ਰਾਈਮ ਬ੍ਰਾਂਚ ਦੀ ਟੀਮ ਨਾਲ, ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਜਿਹੜਾ ਹੈ ਗਗਨ ਉੱਥੇ ਮੰਨਿਆ ਹੈ ਕਿ ਮਰਡਰ ਜਿਹੜਾ ਉਹਨਾਂ ਦੇ ਬਿਹੈਸਟ ਤੇ ਹੋਇਆ। ਤਾਂ ਬਾਕੀ ਸਾਰੀ ਤਫਤੀਸ਼ ਹਲੇ ਚੱਲ ਰਹੀ ਹੈ। ਐਫ ਆਈ ਆਰ ਸਾਡੇ ਕ੍ਰਾਈਮ ਬ੍ਰਾਂਚ ਦੀ ਟੀਮ ਦੇ ਮੈਂਬਰਸ ਵੱਲੋਂ, ਜਿਨ੍ਹਾਂ ਤੇ ਪੁਲੀ ਉਹਨੇ ਫਾਇਰਿੰਗ ਕੀਤੀ, ਅ, ਕੰਮ 'ਚ ਵਾਧਾ ਪਾਈ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਦੀ ਕੰਪਲੇਂਟ ਡਿਟੇਲ 'ਚ ਮੋਹਾਲੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮੋਹਾਲੀ ਪੁਲਿਸ ਉਹਦੇ ਤੇ ਮੁਕੱਦਮਾ ਦਰਜ ਕਰਕੇ ਸਾਰੀ ਕਾਰਵਾਈ ਕਰੇਗੀ, ਇਨਵੈਸਟੀਗੇਸ਼ਨ ਕਰੇਗੀ, ਕਿਉਂਕਿ ਜੁਰਿਸਡਿਕਸ਼ਨ ਮੋਹਾਲੀ ਪੁਲਿਸ ਦੀ ਸੀ। ਸਾਡੇ ਕੋਲ ਪੈਰਲਲ ਅਨਨੋਨ ਤੇ ਜਿਹੜਾ ਮਰਡਰ ਦਾ ਕੇਸ ਵੀ ਦਰਜ ਹੋਇਆ ਚੰਡੀਗੜ੍ਹ 'ਚ, ਜਿਹਦੀ ਅੱਗੇ ਹੁਣ ਜੋ ਵੀ ਡਿਸਕਲੋਜ਼ਰ 'ਚ ਆਉਂਦੀ ਹੈ, ਹਾਲੇ ਬਿਲਕੁਲ ਪ੍ਰੀਲਿਮਿਨਰੀ ਗੱਲ ਹੈ, ਬਟ ਜੋ ਵੀ ਡਿਸਕਲੋਜ਼ਰ 'ਚ ਆਏਗਾ ਉਹਦੇ ਬਾਰੇ ਹੁਣ ਸਾਨੂੰ ਅੱਗੇ ਆਪਾਂ ਇਨਵੈਸਟੀਗੇਸ਼ਨ ਕਰਕੇ ਮਰਡਰ ਕੇਸ ਬਾਰੇ ਫਿਰ ਤੁਹਾਨੂੰ ਅਸੀਂ ਬਾਅਦ ਚੋਂ ਬਰੀਫ ਕਰਾਂਗੇ। ਗਗਨ ਤੇ ਪਹਿਲੇ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ, ਇੱਕੀ ਪਰਚੇ ਦਰਜ ਹੈ, ਜਿਨ੍ਹਾਂ ਤੇ ਉਹ ਜਾਂ ਤਾਂ ਬੇਲ ਤੇ ਜਾਂ ਡਿਸਚਾਰਜ ਹੋ ਕੇ ਉਹ ਬਾਹਰ ਹੈ। ਇੱਕ ਪੁਰਾਣਾ ਮਰਡਰ ਕੇਸ ਵੀ ਹੈ ਜਿਹਦੇ 'ਚੋਂ ਹਲੇ ਬੇਲ ਤੇ ਚੱਲ ਰਿਹਾ ਹੈ, ਆਪਣਾ ਅ, ਪੰਚਕੂਲਾ ਹਰਿਆਣਾ ਦੀ ਐਫ ਆਈ ਆਰ ਹੈ ਜਿਹੜੀ ਮੀਤ ਮਰਡਰ ਕੇਸ ਵਾਲੀ, ਉਹਦੇ ਤੇ ਬੇਲ ਤੇ ਬਾਹਰ ਹੈ। ਤੇ ਇਹ ਸਾਰੀ ਡਿਟੇਲਸ ਨੇ। ਜਿਹੜੀ ਬਾਕੀ ਐਫ ਆਈ ਆਰ ਜਾਂ ਹੋਰ ਇਹਦੇ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਡਿਊਰਿੰਗ ਇਨਵੈਸਟੀਗੇਸ਼ਨ, ਡਿਊਰਿੰਗ ਜਿਹੜੀ ਇੰਟਰੋਗੇਸ਼ਨ ਹੈ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮਰਡਰ ਕੀਤਾ।